ਕੀ ਕਰੀਏ?
ਬੇਬੇ, ਨਾਲੇ ਤੂੰ ਇਹ ਚੰਗਾ ਨਹੀਂ ਕੀਤਾ।
ਵੇ ਤੂੰ ਕੱਲ ਦਾ ਇਹੀ ਰੱਟੇ ਲਾ ਰੱਖੇ, ਕੀ ਚੰਗਾ ਨਹੀਂ ਕੀਤਾ, ਕੀ ਚੰਗਾ, ਐਵੇਂ ਹੀ ਬੋਲੀ ਜਾਂਦਾ। ਹਾਂ ਦੱਸ, ਕੀ ਕਹਿਣਾ ਹੁਣ?
ਬੇਬੇ, ਤੂੰ ਨੇਹਾ
ਆ ਸੰਨੀ ਸੁੰਨੀ ਕਰਦੇ ਆ, ਪਸ਼ੂ ਭੁੱਖੇ ਖੜੇ ਨੇ।
ਜਿਹੜੀ ਗੱਲ ਕਰ ਰਿਹਾ ਉਹਦਾ ਜਵਾਬ ਦੇ। ਤੂੰ ਨੇਹਾ ਨੂੰ ਘਰੋਂ ਕਿਉਂ ਕੱਢਿਆ?
ਨੇਹਾ ਨੂੰ ਕਿਉਂ ਘਰੋਂ ਕੱਢਿਆ, ਇਹਦਾ ਜਵਾਬ ਤੇਰੇ ਕੋਲ ਵੀ ਹੈ। ਵੇ ਮੇਰੀ ਗੱਲ ਸੁਣ, ਤੂੰ ਨੇਹਾ ਤੋਂ ਕੀ ਕਰਾਉਣਾ? ਤੈਨੂੰ ਪਤਾ ਨਾ ਉਹਦੀ ਅਸਲੀਅਤ ਕਹੀ ਜੀ ਹੈ।
ਬੇਬੇ, ਪਹਿਲਾਂ ਮੇਰਾ ਭਰਾ ਮਰ ਗਿਆ, ਹੁਣ ਤੂੰ ਉਹਨੂੰ ਵੀ ਘਰੋਂ ਕੱਢਤਾ। ਨਾਲੇ ਉਹ ਤਾਂ ਤੇਰਾ ਫੇਰ ਵੀ ਸਹਾਰਾ ਸੀ। ਤੂੰ ਐਂ ਕਿਉਂ ਕਰਦੀ ਆ? ਇਹਦੇ ਨਾਲੋਂ ਤਾਂ ਬੇਬੇ ਤੂੰ ਹੀ ਵਗ ਜਾਂਦੀ ਘਰੋਂ।
ਆਹੋ, ਆਹੀ ਸੁਣਨਾ ਬਾਕੀ ਸੀ। ਆ ਮੇਰੀ ਗੱਲ ਸੁਣ, ਆਪਦੇ ਪਿਓ ਕੋਲ ਗਈ ਹੈ ਨਾ ਸੱਚਾਈ ਜਾਣਨ, ਆ ਜਾਣ ਦੇ ਉਹਨੂੰ ਘਰੇ, ਵਗ ਜੂੰਗੀ ਤੇ ਤੁਹਾਨੂੰ ਥਿਆਉਣੀ ਵੀ ਨਹੀਂ ਵੀ ਕਿੱਥੇ ਗਈ। ਮੈਨੂੰ ਵੀ ਕੋਈ ਚਾਅ ਨਹੀਂ ਤੁਹਾਡੇ ਕੋਲ ਰਹਿਣ ਦਾ। ਜਾਂ ਦਫਾ ਹੋ ਜਾ ਹੁਣ ਇੱਥੋਂ, ਕੰਮ ਕਰ ਲੈ ਕੋਈ, ਨੇਹਾ ਦਾ ਚਮਚਾ।
ਬੱਸ ਕਰ ਬੇਬੇ, ਤੇਰੇ ਨਾਲ ਤਾਂ ਮੱਥਾ ਲਾਉਣ 'ਚ ਹੀ ਘਾਟਾ ਹੈਗਾ।
ਬਹੁਤ ਸੋਚ ਲਿਆ, ਮੈਨੂੰ ਲੱਗਦਾ ਹੁਣ ਮੈਨੂੰ ਆਪਦੇ ਬਾਪੂ ਨਾਲ ਗੱਲ ਕਰ ਲੈਣੀ ਚਾਹੀਦੀ ਹੈ। ਬਾਪੂ, ਬਾਪੂ!
ਆਇਆ ਪੁੱਤ। ਹਾਂ ਪੁੱਤ, ਦੱਸ ਕੀ ਗੱਲ ਹੈ? ਤੂੰ ਕੱਲ ਦੀ ਆਈ ਹੋਈ ਐ, ਐ ਤੂੰ ਆਪਦਾ ਮੂੰਹ ਐ ਕਿਉਂ ਕਰ ਰੱਖਿਆ ਹੈ? ਚੁੱਪ ਚੁੱਪ ਜੇ ਕਿਉਂ ਐ ਤੂੰ?
ਬਾਪੂ, ਤੈਨੂੰ ਵੀ ਪਤਾ ਹੈ, ਮੈਨੂੰ ਸੋਹੀ ਛੱਡ ਕੇ ਚਲਾ ਗਿਆ। ਮੇਰੀ ਲਾਈਫ ਜਮਾਂ ਬਰਬਾਦ ਹੋ ਗਈ ਬਾਪੂ। ਪਰ ਮੈਂ ਤੇਰੇ ਤੋਂ ਨਾ ਕੁਝ ਸਵਾਲ ਪੁੱਛਣੇ ਨੇ।
ਸਵਾਲ ਪੁੱਛਣੇ ਆ ਪੁੱਤ? ਪੁੱਛ, ਕੀ ਪੁੱਛਣਾ?
ਬਾਪੂ, ਝੂਠ ਨਾ ਬੋਲੀਂ, ਕਿਉਂਕਿ ਮੈਂ ਵੀ ਬਹੁਤ ਮਜਬੂਰ ਹਾਂ ਹੁਣ।
ਉਹ ਪੁੱਤ, ਇੱਕ ਬਾਪ ਆਪਣੀ ਧੀ ਮੂਹਰੇ ਕਿਵੇਂ ਝੂਠ ਬੋਲੂ? ਦੱਸ ਤੂੰ ਗੱਲ ਦੱਸ, ਗੱਲ ਕੀ ਹੈ?
ਬਾਪੂ, ਪਾਲੀ ਕੌਣ ਸੀ?
ਪਾਲੀ? ਮੈਨੂੰ ਨਹੀਂ ਪਤਾ ਪੁੱਤ ਕੌਣ ਸੀ।
ਬਾਪੂ, ਤੈਨੂੰ ਕਿਉਂ ਨਹੀਂ ਪਤਾ? ਤੇਰੇ ਮੂੰਹ ਤੋਂ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਤੈਨੂੰ ਕੁਛ ਤਾਂ ਪਤਾ ਹੈਗਾ। ਦੱਸ ਬਾਪੂ, ਪਾਲੀ ਨਾਲ ਤੇਰਾ ਕੀ ਰਿਸ਼ਤਾ ਸੀ? ਕੌਣ ਸੀ ਉਹ?
ਮੈਂ ਪੁੱਤ ਤੈਨੂੰ ਕਿਹਾ ਨਾ, ਮੈਨੂੰ ਨਹੀਂ ਪਤਾ ਕੁਛ।
ਬਾਪੂ, ਮੈਂ ਆਪਦੀ ਸੱਸ ਨਾਲ ਵਾਅਦਾ ਕਰਕੇ ਆਈ ਹਾਂ। ਮੇਰੀ ਸੱਸ ਨੇ ਮੈਨੂੰ ਇੱਕ ਗੱਲ ਕਹੀ ਸੀ ਕਿ ਤੂੰ ਆਪਦੇ ਬਾਪੂ ਕੋਲ ਜਾ ਕੇ ਨਾ ਇੰਨੀ ਗੱਲ ਕਹਿ ਦੀਂ ਕਿ ਪਾਲੀ ਕੌਣ ਸੀ। ਮੇਰੀ ਸੱਸ ਕਹਿੰਦੀ, ਤੇਰੇ ਬਾਪੂ ਦੇ ਪੈਰਾਂ ਹੇਠੋਂ ਨਾ ਜ਼ਮੀਨ ਖਿਸਕ ਜੂਗੀ। ਤੇ ਬਾਪੂ, ਤੇਰੇ ਚਿਹਰੇ ਤੋਂ ਸਾਫ਼ ਨਜ਼ਰ ਆ ਰਿਹਾ ਕਿ ਤੂੰ ਮੇਰੇ ਤੋਂ ਕੁਛ ਨਾ ਕੁਛ ਲੁਕੋ ਰਿਹਾਗਾ।
ਉਹ ਪੁੱਤ, ਮੈਂ ਤੇਥੋਂ ਕੀ ਲੁਕਾਉਣਾ ਹੈਗਾ? ਬਸ ਤੂੰ ਇਹ ਗੱਲ ਮੈਥੋਂ ਨਾ ਪੁੱਛ।
ਬਾਪੂ, ਮੈਂ ਆਪਦੀ ਸੱਸ ਨਾਲ ਨਾ ਇਹ ਵਾਅਦਾ ਕਰਕੇ ਆਈ ਆ ਕਿ ਜੇ ਇਹ ਗੱਲ ਸੱਚ ਹੋਈ ਨਾ ਤਾਂ ਮੈਂ ਸਹੁਰੇ ਕਦੇ ਵਾਪਸ ਨਹੀਂ ਆਉਂਗੀ, ਪਰ ਜੇ ਇਹ ਗੱਲ ਝੂਠ ਹੋਈ ਤਾਂ ਬਾਪੂ ਤੂੰ ਮੇਰੇ ਨਾਲ ਜਾਏਂਗਾ।
ਤੂੰ ਗੱਲ ਦੱਸ ਪੁੱਤ, ਅਸਲ ਗੱਲ ਕੀ ਹੈ ਉਹ ਦੱਸ ਮੈਨੂੰ।
ਬਾਪੂ, ਤੂੰ ਮੈਨੂੰ ਇੰਨੀ ਗੱਲ ਦੱਸ ਦੇ ਬਸ ਕਿ ਮੇਰੀ ਸੱਸ ਨਾਲ ਤੇਰਾ ਰਿਸ਼ਤਾ ਕੀ ਸੀ, ਕਿਉਂਕਿ ਮੇਰੀ ਸੱਸ ਨੇ ਵੀ ਤੇਰੇ ਤੇ ਬਹੁਤ ਇਲਜ਼ਾਮ ਲਾਏ ਨੇ, ਪਰ ਮੈਂ ਇੱਕ ਵਾਰ ਤੇਰੇ ਮੂੰਹੋਂ ਸੁਣਨਾ ਕਿ ਤੁਹਾਡਾ ਰਿਸ਼ਤਾ ਕੀ ਸੀ।
ਰਿਸ਼ਤਾ ਮੇਰਾ ਉਹਦੇ ਨਾਲ ਹੁਣ ਮੈਂ ਬਸ ਪੁੱਤ ਤੂੰ ਨਾ ਹੀ ਪੁੱਛ ਮੈਨੂੰ।
ਬਾਪੂ, ਤੈਨੂੰ ਮੇਰੇ ਸਿਰ ਦੀ ਸਹੁੰ ਲੱਗੇ ਜੇ ਤੂੰ ਮੈਨੂੰ ਝੂਠ ਬੋਲੇ, ਮੈਨੂੰ ਸਾਰੀ ਗੱਲ ਦੱਸ ਦੇ ਕੀ ਸੀ।
ਉਹ ਪੁੱਤ, ਉਹ ਮੇਰੇ ਨਾਲ ਮੰਗੀ ਹੋਈ ਸੀ, ਪਰ ਟਾਈਮ ਆਉਣ ਤੇ ਉਹਨੇ ਵਿਆਹ ਕਿਸੇ ਹੋਰ ਨਾਲ ਕਰਾ ਲਿਆ। ਆਹ ਰਿਸ਼ਤਾ ਸੀ ਮੇਰਾ ਉਹਦੇ ਨਾਲ।
ਪਰ ਬਾਪੂ, ਜੇ ਤੇਰੇ ਨਾਲ ਮੇਰੀ ਸੱਸ ਮੰਗੀ ਹੋਈ ਸੀ, ਫਿਰ ਵਿਆਹ ਕਿਸੇ ਹੋਰ ਨਾਲ ਐ ਕਿਵੇਂ ਕਰਾ ਲਿਆ?
ਪੁੱਤ, ਸ਼ਾਇਦ ਉਹਨੂੰ ਮੈਂ ਪਸੰਦ ਨਾ ਹੋਵਾਂ, ਉਹਨੂੰ ਕੋਈ ਹੋਰ ਪਸੰਦ ਸੀ, ਉਹਦੇ ਨਾਲ ਉਹਨੇ ਵਿਆਹ ਕਰਾ ਲਿਆ।
ਪਰ ਬਾਪੂ, ਇਹ ਗੱਲ ਤੂੰ ਕਿਵੇਂ ਕਹਿ ਸਕਦਾ ਹੈ ਕਿ ਕੋਈ ਹੋਰ ਪਸੰਦ ਹੋਊਗਾ ਮੇਰੀ ਸੱਸ ਨੂੰ?
ਜੇ ਤੇਰੀ ਸੱਸ ਨੂੰ ਹੋਰ ਪਸੰਦ ਨਾ ਹੁੰਦਾ ਤਾਂ ਫਿਰ ਉਹ ਮੈਨੂੰ ਛੱਡ ਕੇ ਕਿਸੇ ਹੋਰ ਨਾਲ ਵਿਆਹ ਕਿਵੇਂ ਕਰਾਉਂਦੀ? ਦੱਸ ਮੈਨੂੰ ਇਹ ਗੱਲ ਦਾ।
ਬਾਪੂ, ਐ ਗੱਲ ਨਹੀਂ ਬਣਦੀ, ਜਾਂ ਤਾਂ ਤੈਨੂੰ ਕਿਸੇ ਨੇ ਦੱਸਿਆ ਹੋਊ ਜਾਂ ਤੂੰ ਆਪਦੇ ਅੱਖੀਂ ਦੇਖਿਆ ਹੋਊ। ਐਂ ਤੂੰ ਕਿਵੇਂ ਕਹਿ ਸਕਦਾਗਾ?
ਹੁਣ ਮੈਂ ਤੈਨੂੰ ਕੀ ਦੱਸਾਂ, ਤੂੰ ਮੇਰੀ ਧੀ ਹੈਗੀ, ਮੈਂ ਤੈਨੂੰ ਹੁਣ ਦੱਸ ਨਹੀਂ ਸਕਦਾ ਕੀ ਕੀ ਗੱਲਾਂ ਹੋਈਆਂ ਨੇ।
ਬਾਪੂ, ਐਂ ਤੂੰ ਕਿਵੇਂ ਕਹਿ ਸਕਦਾਗਾ?
ਲੈ ਪੁੱਤ, ਸੁਣ ਤੂੰ ਫਿਰ ਇਹ ਗੱਲ।
ਉਹ ਬਾਈ ਬਹਾਲ, ਕੀ ਕਰੀ ਜਾਂਦਾ ਇੰਨੀ ਧੁੱਪ 'ਚ ਖੇਤ 'ਚ?
ਹਾਂ ਬਈ। ਹੋ ਯਾਰ, ਬਸ ਖੇਤ ਤਾਂ ਇਹ ਕਾਹਦਾ ਹੈ, ਇਹਦਾ ਸਬਜ਼ੀ ਸੁਬਜ਼ੀ ਲਾ ਲੈਂਦੇ ਆ। ਮੈਂ ਤਾਂ ਸਫਾਈ ਜੀ ਕਰਦਾ ਯਾਰ, ਬਾਹਲਾ ਗੰਦ ਵੱਜਿਆ ਪਿਆ ਸੀ।
ਉਹ ਹਾਂ ਕੁਛ। ਉਹ ਯਾਰ ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ, ਤੈਨੂੰ ਇੱਕ ਗੱਲ ਦੱਸਣੀ ਸੀ।
ਇੱਕ ਗੱਲ ਦੱਸ ਦੱਸ, ਕੀ ਕਹਿਣਾ?
ਉਹ ਯਾਰ ਜਿਹੜੀ ਆਪਣੇ ਪਾਲੀ ਨਹੀਂ ਹੈਗੀ ਸੀ ਉਹ,
ਹਾਂ, ਜਿਹੜੀ ਮੇਰੇ ਨਾਲ ਮੰਗੀ ਹੋਈ ਹੈ।
ਹਾਂ ਉਹ ਜਿੰਨਾ ਤੇਰਾ ਰਿਸ਼ਤਾ ਉਹੀ ਪਾਲੀ,
ਹਾਂ,
ਉਹ ਪਾਲੀ ਯਾਰ ਉਹੀ ਯਾਰ।
ਉਹ ਤੂੰ ਬੋਲ ਤਾਂ ਸਹੀ, ਕੀ ਹੋ ਗਿਆ?
ਉਹ ਮੈਂ ਨਾ ਆਪਦੀ ਅੱਖੀ ਦੇਖੀ ਸੀ, ਕਿਸੇ ਮੁੰਡੇ ਨਾਲ ਮੋਟਰਸਾਈਕਲ ਦੇ ਪਿੱਛੇ ਬੈਠੀ ਜਾਂਦੀ ਸੀ, ਉਹਦੇ ਨਾਲ ਵਿਆਹ ਵੀ ਕਰਾਊਗੀ।
ਓਏ ਓਏ, ਤੂੰ ਇਹ ਕੀ ਕਹਿਣਾ ਓਏ? ਓਏ ਤੈਨੂੰ ਐ ਪਤਾ ਨਾ ਪਾਲੀ ਨਾਲ ਮੇਰਾ ਵਿਆਹ ਹੋਣਾ ਹੈ?
ਉਹ ਬਾਈ ਮੇਰੀ ਗੱਲ ਸੁਣ, ਗੱਲ ਸੁਣ ਬਾਈ, ਮੈਂ ਆਪਦੇ ਅੱਖੀ ਦੇਖੀ ਆ ਉਹ।
ਤੈਨੂੰ ਪਤਾ ਨਹੀਂ ਮੇਰਾ ਉਹਦੇ ਨਾਲ ਵਿਆਹ ਹੋਣਾ ਹੈ? ਹੈਂ? ਤੂੰ ਬੋਲਦਾ ਕਿਉਂ ਓਏ? ਉਹ ਕੁੱਤਿਆ, ਤੇਰਾ ਮੇਰੇ ਪਾਲੀ ਦਾ ਨਾਂ ਤੇਰੀ ਜ਼ੁਬਾਨ ਤੇ ਆਇਆ ਤਾਂ ਆਇਆ ਕਿਵੇਂ? ਓਏ ਓਏ ਓਏ, ਤਾਂ ਮਰ ਗਿਆ, ਇਹ ਤਾਂ ਮੈਥੋਂ ਕਤਲ ਹੋ ਗਿਆ।
ਅੱਛਾ ਬਾਪੂ।
ਹਾਂ ਪੁੱਤ, ਧੋਖਾ ਤੇਰੀ ਸੱਸ ਨਾਲ ਮੈਂ ਨਹੀਂ ਕੀਤਾ ਸੀ ਪਾਲੀ ਨਾਲ, ਧੋਖਾ ਪਾਲੀ ਨੇ ਮੇਰੇ ਨਾਲ ਕੀਤਾ ਸੀ। ਵਿਆਹ ਦੀ ਤਰੀਕ ਰੱਖੀ ਹੋਈ ਸੀ ਤੇ ਟਾਈਮ ਆਉਣ ਤੇ ਵਿਆਹ ਉਹਨੇ ਉਸ ਨਾਲ ਕਰਾਇਆ ਜਿਹਨੂੰ ਉਹ ਪਸੰਦ ਕਰਦੀ ਸੀ। ਇਹਦੇ 'ਚ ਪੁੱਤ ਮੇਰਾ ਕੀ ਕਸੂਰ ਹੈ? ਸਮਾਂ ਮੈਨੂੰ ਤਾਂ ਪਿੰਡ ਛੱਡ ਕੇ ਜਾਣਾ ਪੈ ਗਿਆ, ਮੈਂ ਹੁਣ ਆਇਆ।
ਬਾਪੂ, ਇਹ ਤਾਂ ਮੈਨੂੰ ਪਤਾ ਸੀ ਵੀ ਮੇਰਾ ਬਾਪੂ ਮੈਨੂੰ ਕਦੇ ਝੂਠ ਨਹੀਂ ਬੋਲ ਸਕਦਾ। ਬਾਪੂ, ਮੈਂ ਤਾਂ ਹੀ ਤੇਰੇ ਕੋਲ ਆਈ ਹਾਂ, ਮੈਨੂੰ ਇਹ ਸੀ ਕਿ ਮੈਨੂੰ ਸੱਚਾਈ ਪਤਾ ਲੱਗੇ। ਚੱਲ ਬਾਪੂ, ਹੁਣ ਤੂੰ ਮੇਰੇ ਨਾਲ ਚੱਲ, ਮੇਰੀ ਸੱਸ ਸਾਹਮਣੇ ਨਾ ਇਹ ਸਾਰੀਆਂ ਗੱਲਾਂ ਕਹੀਂ, ਮੇਰੀ ਸੱਸ ਨੂੰ ਵੀ ਤਾਂ ਪਤਾ ਲੱਗੇ ਕਿ ਕੀ ਸੱਚਾਈ ਆ।
ਪੁੱਤ, ਤੂੰ ਉਸ ਘਰ 'ਚ ਵਿਆਹੀ ਹੋਈ ਐ, ਜੇ ਤੂੰ ਮੈਨੂੰ ਉੱਥੇ ਲੈ ਕੇ ਚਲੀ ਗਈ ਨਾ, ਉਸ ਘਰ 'ਚ ਖਲਾਰੇ ਪੈ ਜਾਣਗੇ, ਬਹੁਤ ਗੱਲਾਂ ਵੱਧ ਜਾਣਗੀਆਂ। ਤੂੰ ਨਾ ਕੱਲੀ ਜਾਇਆ।
ਨਹੀਂ ਬਾਪੂ, ਮੈਂ ਆਪਦੀ ਸੱਸ ਨਾਲ ਵਾਅਦਾ ਕੀਤਾ ਹੋਇਆ, ਤੂੰ ਮੇਰੇ ਨਾਲ ਚੱਲ, ਮੈਂ ਮੂੰਹ ਤੇ ਕਰਾਉਂ ਸਾਰੀ ਗੱਲ। ਚੱਲ ਬਾਪੂ ਮੇਰੇ ਨਾਲ, ਉੱਠ।
ਪੁੱਤ, ਤੂੰ ਜਿੱਦ ਕਰ ਰਹੀ ਐ ਤੇ ਮੇਰੀ ਗੱਲ ਤਾਂ ਸੁਣ ਲੈ ਤੂੰ।
ਨਹੀਂ ਬਾਪੂ, ਮੈਂ ਕੋਈ ਗੱਲ ਨਹੀਂ ਸੁਣਨੀ। ਘਰ ਆ ਗਿਆ।
ਉਹ ਧੀਏ, ਕਲੇਸ਼ ਪੈ ਜੂ।
ਚੱਲ ਬਾਪੂ ਮੇਰੇ ਨਾਲ।
ਉਹ ਮੇਰੀ ਗੱਲ ਤਾਂ ਸੁਣ ਲੈ।
ਬੇਬੇ, ਕਰ ਗੱਲ, ਦੱਸ ਬਾਪੂ, ਕਿਹਨੇ ਦਿੱਤਾ ਸੀ ਧੋਖਾ?
ਉਹ ਤੇਰੀ ਸੱਸ ਨੂੰ ਪੁੱਛ ਲੈ, ਧੋਖਾ ਕਿਹਨੇ ਦਿੱਤਾ ਸੀ?
ਲੈ, ਮੈਨੂੰ ਕੀ ਪੁੱਛਣਾ? ਕਿਉਂ, ਮੈਨੂੰ ਛੱਡ ਕੇ ਕਨੇਡਾ ਤੁਸੀਂ ਨਹੀਂ ਸੀ ਗਏ?
ਕਨੇਡਾ? ਮੈਂ ਕਦੋਂ ਕਨੇਡਾ ਚਲਾ ਗਿਆ?
ਲੈ ਕਿਉਂ, ਹੋਰ ਕੌਣ ਗਿਆ ਸੀ ਕਨੇਡਾ? ਨਾਲੇ ਬੈਠ ਕੇ ਗੱਲ ਕਰੋ।
ਚੱਲ ਬਾਪੂ।
ਬੇਬੇ, ਇੰਨਾ ਕੁਛ ਲੁਕੋਈ ਬੈਠੀ ਸੀ ਤੂੰ?
ਇੱਕ ਮਿੰਟ ਰੁਕ ਜਾ, ਮੈਨੂੰ ਅੱਜ ਗੱਲ ਕਲੀਅਰ ਕਰ ਹੀ ਲੈਣ ਦੇ। ਨਾ ਦੇ ਜਵਾਬ ਹੁਣ, ਤੂੰ ਮੇਰੇ ਨਾਲ ਰਿਸ਼ਤਾ ਕਰਾ ਕੇ ਆ ਥੋੜੇ ਜਿਹੇ ਪੈਸਿਆਂ ਖਾਤਰ ਤੂੰ ਕਨੇਡਾ ਵਗ ਗਿਆ, ਤੈਨੂੰ ਸ਼ਰਮ ਨਹੀਂ ਆਈ? ਤੂੰ ਇਹ ਵੀ ਨਹੀਂ ਸੋਚਿਆ ਵੀ ਉਹਦਾ ਕੀ ਬਣੂ?
ਮੈਂ ਪੈਸਿਆਂ ਖਾਤਰ? ਨਾ, ਇਹ ਗੱਲ ਗਲਤ ਹੈ। ਨਾ ਹੀ ਤਾਂ ਮੈਂ ਪੈਸਿਆਂ ਖਾਤਰ ਕਿਤੇ ਗਿਆ, ਤੇ ਨਾਲੇ ਜਿਹੜਾ ਆ ਕਹਿੰਦੇ ਉਹ ਕਨੇਡਾ, ਮੈਂ ਕਨੇਡਾ ਨਹੀਂ ਗਿਆ ਸੀ। ਬਲਕਿ ਜਦੋਂ ਉਹਨੇ ਸਾਰਾ ਕੁਝ ਤੇਰੇ ਬਾਰੇ ਮੈਨੂੰ ਦੱਸਿਆ ਸੀ ਨਾ, ਮੈਥੋਂ ਉਸ ਦਾ ਕਤਲ ਹੋ ਗਿਆ ਸੀ।
ਕਤਲ ਹੋ ਗਿਆ ਸੀ। ਆ ਤੇਰੇ ਕਰਕੇ ਨਾ ਮੇਰੇ ਰੱਬ ਵਰਗਾ ਘਰ ਵਾਲਾ ਮੇਰੇ ਤੋਂ ਖੋਇਆ ਗਿਆ ਅੱਜ।
ਬੇਬੇ, ਐਡੀ ਐਡੀਆਂ ਗੱਲਾਂ ਤੁਹਾਡੇ ਵਿੱਚ, ਮੈਨੂੰ ਤਾਂ ਹੈਰਾਨੀ ਹੋ ਰਹੀ ਆ।
ਹਾਂ, ਐਡੀਆਂ ਐਡੀਆਂ ਗੱਲਾਂ, ਇਹ ਸਾਰਾ ਕੁਝ ਉਸੇ ਨੇ ਦੱਸਿਆ ਸੀ, ਪਰ ਮੈਨੂੰ ਬਾਅਦ ਚ ਪਤਾ ਲੱਗਿਆ ਵੀ ਉਹ ਬੰਦਾ ਜਿਉਂਦਾ ਹੈ। ਮੈਂ ਇੱਕ ਤਾਂ ਉਹਦੇ ਕਤਲ ਹੋਣ ਦੇ ਡਰ ਤੋਂ ਤੇ ਇੱਕ ਆਪਦੀ ਬਦਨਾਮੀ ਦੇ ਡਰ ਤੋਂ ਪਿੰਡ ਛੱਡ ਕੇ ਗਿਆ ਸੀ।
ਕਿਹਦਾ ਕਤਲ ਹੋ ਗਿਆ ਸੀ ਤੁਹਾਡੇ ਤੋਂ? ਪਰ ਇਹ ਸਭ ਕੁਝ ਤੁਹਾਨੂੰ ਦੱਸਿਆ ਕਿਹਨੇ ਹੈ?
ਗੁਰੀ ਨੇ, ਉਸੇ ਦਾ ਕਤਲ।
ਗੁਰੀ ਨੇ? ਪਰ ਉਹਨੇ ਤਾਂ ਮੈਨੂੰ ਵੀ ਕੁਝ ਹੋਰ ਹੀ ਦੱਸਿਆ ਸੀ।
ਹਾਂ। ਤੈਨੂੰ ਹੋਰ ਕੁਝ ਦੱਸਿਆ ਸੀ?
ਉਹਨੇ ਮੈਨੂੰ
ਬਈ ਪਾਲੀ ਹੈਗੀ ਆ ਘਰੇ?
ਅੰਦਰ ਹੀ ਹੈ। ਇਹਨੂੰ ਪਤਾ ਨਹੀਂ ਕੀ ਹੋ ਗਿਆ ਸਾਲੇ ਨੂੰ, ਐਸਾ ਚੜਾ ਰੱਖਿਆ।
ਪਾਲੀ।
ਗੁਰੀ, ਕੀ ਹੋ ਗਿਆ? ਆਰਾਮ ਨਾਲ ਬੈਠ ਪਹਿਲਾਂ ਤਾਂ। ਕੀ ਹੋ ਗਿਆ?
ਉਹ ਮੈਂ ਤਾਂ ਤੈਨੂੰ ਐਂ ਦੱਸਣ ਆਇਆ ਸੀ।
ਹਾਂ ਬੋਲ, ਪਹਿਲਾਂ ਤੂੰ ਆਰਾਮ ਨਾਲ ਸਾਹ ਲੈ, ਕੀ ਗੱਲ ਹੋਈ, ਗੱਲ ਦੱਸ।
ਉਹ ਤਾਂ ਮੈਨੂੰ ਬਹਾਲ ਨੇ ਸੁਨੇਹਾ ਲਾਇਆ ਸੀ।
ਹਾਂ।
ਉਹ ਤਾਂ ਚੱਲਿਆ ਬਾਹਰ।
ਚੱਲਿਆ ਬਾਹਰ? ਕਿੱਥੇ ਚੱਲਿਆ?
ਉਹ ਤਾਂ ਬਾਹਰ ਜਾ ਰਿਹਾ। ਉਹਨੂੰ ਤਾਂ ਮੈਨੂੰ ਐਂ ਕਿਹਾ ਸੀ ਉਹਨੂੰ ਦੱਸ ਦੇ ਕਿ ਉਹ ਆਪਦਾ ਬਾਅਦ ਚ ਆਪੀ ਦੇਖੂ, ਉਹ ਨਹੀਂ ਵਿਆਹ ਵੀ ਕਰਾਉਂਦਾ ਤੇਰੇ ਨਾਲ।
ਬਾਹਰ ਗਿਆ ਕਿੱਥੇ, ਮੈਨੂੰ ਇਹ ਤਾਂ ਦੱਸ।
ਹੁਣ ਤਾਂ ਪਹਿਲੇ ਹੀ ਕੋਈ ਸਕੀਮ ਲਾ ਰੱਖੀ ਸੀ, ਉਧਰ ਪੈਸਾ ਪੂਸਾ ਕਮਾਉਣ ਗਿਆ ਉਹ, ਉਧਰਲੀ ਕੁੜੀ ਨਾਲ ਹੀ ਵਿਆਹ ਕਰਾਊ ਉਹ।
ਤੇਰੇ ਕਹਿਣ ਦਾ ਮਤਲਬ ਬਾਹਰ ਬਾਹਰਲੇ ਦੇਸ਼ ਵਗ ਗਿਆ?
ਹਾਂ, ਉਹ ਤੈਨੂੰ ਧੋਖੇ 'ਚ ਰੱਖ ਰਿਹਾ ਸੀ।
ਨਹੀਂ ਨਹੀਂ, ਇਹ ਝੂਠ ਬੋਲ ਰਿਹਾ ਗੁਰੀ, ਤੂੰ ਸੱਚ ਬੋਲ ਰਿਹਾ ਨਾ?
ਪਾਲੀ, ਮੈਂ ਸੱਚ ਕਹਿ ਰਿਹਾ, ਮੈਨੂੰ ਆਪ ਨੇ ਉਹਨੇ ਕਿਹਾ, ਮੈਨੂੰ ਕਹਿੰਦਾ ਉਹਨੂੰ ਜਾ ਕੇ ਦੱਸ ਦੇ। ਚੱਲ ਠੀਕ ਆ ਪਾਲੀ, ਮੈਂ ਤੈਨੂੰ ਦੱਸਣਾ ਸੀ, ਦੱਸਤਾ। ਚੱਲ ਮੈਂ ਚੱਲਿਆ।
ਹਾਲ, ਤੂੰ ਇੰਨਾ ਵੱਡਾ ਝੂਠ ਮੈਨੂੰ ਕਿਵੇਂ ਬੋਲ ਸਕਦਾ? ਤੇ ਤੂੰ ਮੇਰੇ ਨਾਲ ਮੰਗਣੀ ਕਰਾ ਕੇ ਤੂੰ ਕਿਸੇ ਹੋਰ ਕੁੜੀ ਨਾਲ ਜਾ ਸਕਦਾ? ਮੈਂ ਤਾਂ ਸੋਚ ਵੀ ਨਹੀਂ ਸਕਦੀ। ਮੈਂ ਤਾਂ ਤੇਰੇ ਕਰਕੇ ਇੰਨਾ ਕੁਝ ਕੀਤਾ ਸੀ, ਆਪਣੇ ਘਰਦਿਆਂ ਨੂੰ ਵੀ ਦੱਸਤਾ ਸੀ। ਹੁਣ ਮੈਂ ਕੀ ਕਰੂੰਗੀ?
ਤੁਸੀਂ ਦੋਨਾਂ ਨੇ ਨਾ ਆਪਦੇ ਘਰ ਪੱਟ ਲਏ, ਨਾਲੇ ਨੇਹਾ ਦਾ ਘਰ ਪੱਟਤਾ। ਮੈਂ ਤਾਂ ਇਸ ਗੱਲੋਂ ਹੈਰਾਨ ਆ ਵੀ 20-20 ਸਾਲ ਪੁਰਾਣੀਆਂ ਗੱਲਾਂ, ਉਹਨਾਂ ਦਾ ਬਦਲਾ ਹਲੇ ਤੱਕ ਆਪਣੇ ਦਿਲਾਂ 'ਚ ਰੱਖੀ ਬੈਠੇ ਹੋ। ਮੈਨੂੰ ਤਾਂ ਸ਼ਰਮ ਆਉਂਦੀ ਆ ਤੁਹਾਡੀ ਸੋਚ ਤੋਂ, ਕਿਹੋ ਜਿਹੇ ਬੰਦੇ ਹੋ ਤੁਸੀਂ। ਨੇਹਾ ਦਾ ਕੀ ਕਸੂਰ ਸੀ? ਤੇ ਮੇਰਾ ਭਰਾ ਜਿਹੜਾ ਬਿਨਾਂ ਗੱਲੋਂ ਇੱਥੋਂ ਤੁਰ ਗਿਆ। ਉਹ ਸ਼ਰਮ ਕਰੋ ਮਾਂ, ਸ਼ਰਮ ਕਰੋ।
ਇਹੀ ਗੱਲ ਤਾਂ ਇਹਨਾਂ ਨੂੰ ਮੈਂ ਪੁੱਛਦੀ ਆ ਕਿ ਇਹ ਸਭ ਦੇ ਵਿੱਚ ਮੇਰਾ ਕਸੂਰ ਕੀ ਸੀ? ਮੇਰੀ ਜ਼ਿੰਦਗੀ ਕਿਉਂ ਖਰਾਬ ਕਰਤੀ ਤੁਸੀਂ?
ਨੇਹਾ ਧੀਏ, ਮੈਨੂੰ ਮਾਫ ਕਰ ਦੇ। ਅਸੀਂ ਲੋਕਾਂ ਦੀਆਂ ਗੱਲਾਂ 'ਚ ਆ ਕੇ ਨਾਲੇ ਤਾਂ ਆਪਦਾ ਘਰ ਖਰਾਬ ਕਰ ਲਿਆ, ਨਾਲੇ ਤੇਰਾ।
ਸਾਰਾ ਕੁਝ ਸਹੀ ਹੋ ਜਾਊਗਾ ਮੰਮੀ, ਪਰ ਮੇਰਾ ਸੋਹੀ ਕਦੇ ਵਾਪਸ ਨਹੀਂ ਆਉਂਦਾ।
ਉਹਨੂੰ ਉਮਰਾਂ ਭਰ ਲਈ ਇਹ ਦੁੱਖ ਨਹੀਂ ਭੁੱਲਣਾ ਨੇਹਾ ਨੇ। ਕਿਵੇਂ ਕੱਢੂ ਉਹ ਵਿਚਾਰੀ ਆਪਦੀ ਸਾਰੀ ਜ਼ਿੰਦਗੀ? ਮੈਂ ਸੱਚੀ ਕਹਿਣਾ, ਮੇਰਾ ਤਾਂ ਤੁਹਾਡੇ ਕੋਲੇ ਹੁਣ 2 ਮਿੰਟ ਬੈਠਣ ਨੂੰ ਵੀ ਨਹੀਂ ਦਿਲ ਕਰਦਾ।
ਕਿਸੇ ਦੀ ਕੀਤੀ ਹੋਈ ਗਲਤੀ ਆਪਾਂ ਭੁਗਤਦੇ ਹਾਂ। ਗਲਤੀ ਤਾਂ ਆਪਣੇ ਦੋਨਾਂ ਤੋਂ ਹੋਈ ਹੈ।
ਹਾਂਜੀ, ਉਹ ਵੀ ਗਲਤੀ ਇੰਨੀ ਵੱਡੀ ਕਿ ਆਪਾਂ ਉਹਨੂੰ ਚਾਹ ਕੇ ਵੀ ਨਹੀਂ ਸੁਧਾਰ ਸਕਦੇ।
ਨਾਲੇ ਉਹ ਜਵਾਕੜੀ ਦੀ ਜ਼ਿੰਦਗੀ ਖਰਾਬ।
ਸਹੀ ਗੱਲ ਆ ਤੁਹਾਡੀ।
ਪਰ ਮੈਂ ਇੱਕ ਗੱਲ ਕਹਿੰਦਾ ਸੀ ਪਾਲੀ, ਵੀ ਮੈਂ ਆਪਦੀ ਧੀ ਨਾਲ ਗੱਲ ਕਰਨੀ ਹੈ, ਮੈਂ ਉਹਨੂੰ ਲੈ ਕੇ ਜਾਣਾ ਜੇ ਤੂੰ ਕਹੇ ਤਾਂ।
ਨਹੀਂ ਨਹੀਂ, ਹੁਣ ਉਹੀ ਤਾਂ ਇੱਕੋ ਇੱਕ ਮੇਰਾ ਸਹਾਰਾ ਰਹਿ ਗਈ। ਮੰਨਿਆ ਕਿ ਮੇਰੇ ਤੋਂ ਹੁਣ ਤੱਕ ਗਲਤੀ ਹੋਈਆਂ ਨੇ, ਉਹ ਵੀ ਤਾਂ ਬਦਲੇ ਦੀ ਅੱਗ 'ਚ ਤੁਹਾਨੂੰ ਪਤਾ ਨਾ ਸਾਰਾ ਕੁਝ ਰਾਖ ਹੋ ਜਾਂਦਾ ਹੈ। ਮੇਰੇ ਮਨ 'ਚ ਤੁਹਾਡੇ ਲਈ ਗਲਤਫਹਿਮੀਆਂ ਸੀ, ਉਹ ਵੀ ਲੋਕਾਂ ਦੀਆਂ ਪਾਈਆਂ ਹੋਈਆਂ। ਪਰ ਤੁਸੀਂ ਉਹਨੂੰ ਲੈ ਕੇ ਨਾ ਜਾਓ। ਹਾਂ, ਇੱਕ ਗੱਲ ਜ਼ਰੂਰ ਹੈ ਵੀ ਤੁਹਾਡਾ ਜਦੋਂ ਦਿਲ ਕਰਦਾ ਤੁਸੀਂ ਆਪਣੀ ਧੀ ਨੂੰ ਮਿਲ ਜਿਆ ਕਰੋ ਆ ਕੇ। ਤੇ ਅੱਜ ਉਹਦਾ ਤੁਹਾਡਾ ਮੂਡ ਖਰਾਬ ਹੈ, ਤੁਸੀਂ ਉਹਦੇ ਕੋਲ ਰਹਿ ਕੇ ਜਾਓ, ਅੱਜ ਜਾਇਓ ਨਾ।
ਚੱਲ ਪਾਲੀ, ਆਪਾਂ ਚੱਲਦੇ ਹਾਂ ਉਹਦੇ ਕੋਲੇ, ਉਹ ਕੀ ਕਹਿੰਦੀ ਹੈ ਦੇਖ ਲੈਂਦੇ ਹਾਂ ਆਪਾਂ।
ਬਸ ਨੇਹਾ, ਚੁੱਪ ਕਰ ਜਾ। ਤੂੰ ਹੁਣ ਕਿੰਨਾ ਕੁ ਟਾਈਮ ਐਵੇਂ ਰੋ ਰੋ ਟਾਈਮ ਟਪਾਏਂਗੀ? ਨੇਹਾ, ਤੂੰ ਭੁੱਲਣ ਦੀ ਕੋਸ਼ਿਸ਼ ਕਰ ਹੁਣ।
ਨਹੀਂ ਰਾਜੂ, ਮੈਂ ਸੋਹੀ ਨੂੰ ਨਹੀਂ ਭੁੱਲ ਸਕਦੀ। ਤੈਨੂੰ ਪਤਾ ਹੈ ਮੈਂ ਸੋਹੀ ਨਾਲ ਕਿੰਨੇ ਸੁਪਨੇ ਸਜਾਏ ਸੀ, ਮੇਰੇ ਸਾਰੇ ਸੁਪਨੇ ਚੂਰੋ ਚੂਰ ਹੋ ਗਏ।
ਸਮਝਦਾ ਤੇਰੀ ਗੱਲ ਮੈਂ, ਪਰ ਫਿਰ ਵੀ ਤੇਰੇ ਰੋਣ ਨਾਲ ਹੁਣ ਸੋਹੀ ਵਾਪਸ ਤਾਂ ਨਹੀਂ ਆ ਸਕਦਾ ਨਾ।
ਬੇਸ਼ੱਕ ਨਹੀਂ ਆ ਸਕਦਾ ਵਾਪਸ, ਪਰ ਮੇਰੇ ਕੋਲ ਉਹਦੀਆਂ ਯਾਦਾਂ ਤਾਂ ਹੈਗੀਆਂ ਨੇ ਨਾ, ਮੈਂ ਉਹਨੂੰ ਯਾਦ ਤਾਂ ਕਰ ਹੀ ਸਕਦੀ ਹਾਂ।
ਹੁਣ ਨੇਹਾ, ਜਿਹੜਾ ਰੱਬ ਨੇ ਦੁੱਖ ਦੇਣਾ ਸੀ ਉਹ ਦੇਤਾ, ਹੁਣ ਫੇਰ ਵੀ ਜ਼ਿੰਦਗੀ ਜਿਉਣੀ ਆ ਤੂੰ, ਕੋਸ਼ਿਸ਼ ਕਰ ਤੂੰ।
ਇਹ ਦੁੱਖ ਰੱਬ ਨੇ ਨਹੀਂ ਦਿੱਤਾ, ਇਹ ਦੁੱਖ ਨਾ ਮੇਰੇ ਆਪਦਿਆਂ ਨੇ ਹੀ ਮੈਨੂੰ ਦਿੱਤਾ ਗਾ।
ਪਰ ਫੇਰ ਵੀ ਤੂੰ ਤਾਂ ਜੇ ਦੁੱਖ ਨੂੰ ਐਵੇਂ ਦਿਲ 'ਚ ਹਰਾ ਰੱਖੀ ਰਵੇਂਗੀ ਨਾ, ਬਹੁਤ ਪ੍ਰੋਬਲਮ ਆਉਣਗੀਆਂ ਤੈਨੂੰ।
ਕੋਈ ਨਹੀਂ ਰਾਜੂ, ਮੈਨੂੰ ਮੇਰੇ ਹਾਲਾਤਾਂ ਤੇ ਛੱਡ ਦੇ।